ਤੁਸੀਂ ਜੋ ਮੈਸੇਜ ਹੈ ਪੰਜਾਬ ਸਰਕਾਰ ਦਾ, ਉਹ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਅੱਜ ਉਹ ਬੱਚੇ ਜੋ ਛੇ ਸਾਲ ਤੋਂ ਛੋਟੀ ਉਮਰ ਦੇ ਨੇ, ਪੰਜਾਬ ਦੇ ਵਿੱਚ ਸਾਡੇ ਛੋਟੇ ਬੱਚੇ ਚਾਹੇ ਕਿਸੇ ਵੀ ਵਰਗ ਨਾਲ ਸੰਬੰਧਿਤ ਨੇ, ਉਹਨਾਂ ਦੀ ਗੱਲ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਕਿਸੇ ਵੀ ਬੱਚੇ ਦਾ ਵਿਕਾਸ, ਖਾਸ ਤੌਰ ਤੇ ਦਿਮਾਗ ਦਾ ਵਿਕਾਸ ਜਿਹੜਾ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਜਿਹੜਾ ਉਹ ਪੰਜ ਸਾਲ ਤੋਂ ਛੋਟੀ ਉਮਰ ਦੇ ਵਿੱਚ ਹੋ ਜਾਂਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮਾਜ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੇ ਨੌਜਵਾਨ ਬਣਾਉਣੇ ਨੇ, ਅਸੀਂ ਕਿਸ ਤਰ੍ਹਾਂ ਦਾ ਸਮਾਜ ਸਿਰਜਣਾ, ਇਸੇ ਗੱਲ ਤੇ ਨਿਰਭਰ ਕਰਦਾ ਹੈ ਕਿ ਅਸੀਂ ਛੋਟੇ ਬੱਚੇ ਜੋ ਛੇ ਸਾਲ ਤੋਂ ਛੋਟੀ ਉਮਰ ਦੇ ਨੇ, ਉਹਨਾਂ ਦੇ ਕਿਸ ਤਰ੍ਹਾਂ ਦੀ ਉਹਨਾਂ ਦੀ ਬੁਨਿਆਦ ਖੜੀ ਕੀਤੀ ਹੈ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਨੀਹਾਂ ਖੜੀਆਂ ਕੀਤੀਆਂ ਨੇ। ਸੋ ਮੈਂ ਸ਼ੁਰੂ ਕਰਾਂਗੀ ਸਭ ਤੋਂ ਪਹਿਲਾਂ ਉਹ ਬੱਚੇ ਜੋ ਪਲੇਵੇ ਸਕੂਲਾਂ ਦੇ ਵਿੱਚ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਮੈਂ ਕਾਫੀ ਦੇਰ ਪਹਿਲਾਂ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪਲੇਵੇ ਸਕੂਲ ਨੇ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੇ ਸਾਲ ਤੋਂ ਛੋਟੀ ਉਮਰ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਪੜ੍ਹਾਈ ਹੋ ਰਹੀ ਹੈ, ਉਹਨਾਂ ਦਾ ਕਿਸ ਤਰ੍ਹਾਂ ਦਾ ਸਰੀਰਕ ਵਿਕਾਸ ਹੋ ਰਿਹਾ ਹੈ, ਉਹ ਸਾਰੇ ਕਾਸੇ ਤੇ ਨਜ਼ਰ ਰੱਖਣ ਦੇ ਲਈ ਅਸੀਂ ਉਹਨਾਂ ਪਲੇਵੇ ਸਕੂਲਸ ਨੂੰ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਸੀ। ਔਰ ਅੱਜ ਅਸੀਂ ਇਹ ਆਨਲਾਈਨ ਰਜਿਸਟ੍ਰੇਸ਼ਨ, ਇੱਕ ਪੋਰਟਲ ਓਪਨ ਕਰਕੇ ਆਨਲਾਈਨ ਰਜਿਸਟ੍ਰੇਸ਼ਨ ਜਿਹੜੀ ਹੈ ਇਹ ਪਲੇਵੇ ਸਕੂਲਸ ਦੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਕੋਈ ਵੀ ਸਕੂਲ ਜਾਂ ਪ੍ਰਾਈਵੇਟ ਜੋ ਸਕੂਲ ਚੱਲ ਰਹੇ ਨੇ ਜਾਂ ਪਲੇਵੇ ਸਕੂਲਸ ਨੇ, ਕਿਤੇ ਵੀ ਬੈਠੇ ਹੋਏ ਹੋ, ਘਰੇ ਬੈਠ ਕੇ ਵੀ ਇਸ ਦੀ ਰਜਿਸਟ੍ਰੇਸ਼ਨ ਕਰ ਰਹੇ ਨੇ। ਤੋ ਇਸ ਤਰ੍ਹਾਂ ਜੋ ਸਾਡੇ ਜਿੰਨੇ ਵੀ ਸਕੂਲ ਨੇ ਪੰਜਾਬ ਦੇ ਵਿੱਚ, ਪਲੇਵੇ ਸਕੂਲ ਹੈ, ਜਿਹੜੇ ਉਹਨਾਂ 'ਚ ਬੱਚੇ ਜਾਂਦੇ ਨੇ, ਉਹਨਾਂ ਦੀ ਪ੍ਰੋਪਰ ਜਿਹੜੀ ਇੱਕ ਤਰ੍ਹਾਂ ਦੇ ਨਾਲ ਰਿਵਿਊ ਜਿਹੜਾ ਉਹ ਪੰਜਾਬ ਸਰਕਾਰ ਕਰਨਾ ਸ਼ੁਰੂ ਕਰੇਗੀ। ਉਸ ਤੋਂ ਬਾਅਦ ਮੈਂ ਗੱਲ ਕਰਾਂਗੀ ਆਂਗਣਵਾੜੀ ਸੈਂਟਰਾਂ ਦੀ, ਕਿਉਂਕਿ ਬੱਚੇ ਜਿਹੜੇ ਆ ਉਹ ਸਿਰਫ ਪਲੇਵੇ ਸਕੂਲਾਂ 'ਚ ਨਹੀਂ ਜਾਂਦੇ, ਸਾਡੇ ਬੱਚੇ ਆਂਗਣਵਾੜੀ ਸੈਂਟਰਾਂ 'ਚ ਵੀ ਜਾਂਦੇ ਨੇ, ਸਾਡੇ ਬੱਚੇ ਕਈ ਸਕੂਲਾਂ ਦੇ ਨਾਲ ਵੀ ਜੁੜੇ ਹੋਏ ਨੇ। ਸੋ ਹਰ ਅਦਾਰੇ ਦੇ ਵਿੱਚ ਜਿੱਥੇ ਸਾਡੇ ਛੋਟੇ ਬੱਚੇ ਜਾ ਰਹੇ ਨੇ ਪੰਜ ਸਾਲ ਦੀ ਉਮਰ ਦੇ, ਪੰਜ ਸਾਲ ਤੋਂ ਛੋਟੀ ਉਮਰ ਦੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਅੱਜ ਤੋਂ ਬਾਅਦ ਜਾਂ ਆਉਣ ਵਾਲੇ ਐਕੈਡੈਮਿਕ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਗਰੋਥ, ਕਿਸ ਤਰ੍ਹਾਂ ਉਹਨਾਂ ਦਾ ਦਿਮਾਗੀ ਵਿਕਾਸ ਕਰਨਾ ਹੈ, ਉਹਦੇ ਤੇ ਪੂਰੀ ਤਰ੍ਹਾਂ ਕਨਸੈਂਟਰੇਟ ਕਰਨ ਜਾ ਰਹੇ ਹਾਂ, ਕਿਉਂਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਵੀ ਅਸੀਂ ਇੱਕ ਪ੍ਰੋਪਰ ਕਰਿਕੂਲਮ, ਪ੍ਰੋਪਰ ਸਿਲੇਬਸ ਜਿਹੜਾ ਉਹ ਲਾਗੂ ਕਰਨ ਜਾ ਰਹੇ ਹਾਂ, ਜਿਸ ਦੇ ਲਈ ਅਸੀਂ ਆਪਣੀਆਂ ਆਂਗਣਵਾੜੀ ਵਰਕਰਸ ਨੂੰ, ਆਪਣੀਆਂ ਸੁਪਰਵਾਈਜ਼ਰਸ ਨੂੰ ਲਗਾਤਾਰ ਟ੍ਰੇਨਿੰਗ ਦੇ ਰਹੇ ਹਾਂ ਔਰ ਤਕਰੀਬਨ ਫਰਵਰੀ ਦੇ ਅੱਧ ਤੱਕ ਇਹ ਟ੍ਰੇਨਿੰਗਸ ਜਿਹੜੀਆਂ ਉਹ ਖਤਮ ਹੋ ਜਾਣਗੀਆਂ।
ਔਰ ਇਹਦੇ ਵਿੱਚ ਸਾਡਾ ਮੁੱਖ ਮਕਸਦ ਇਹੀ ਰਹੇਗਾ ਕਿ ਜੋ ਟ੍ਰੇਨਿੰਗ, ਜਿਸ ਤਰ੍ਹਾਂ ਦੀ ਪੜ੍ਹਾਈ ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਕਰਾਉਣੀ ਹੈ, ਉਹ ਸਾਰੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਕਿ ਖੇਡਾਂ ਦੇ ਨਾਲ ਨਾਲ, ਅਸੀਂ ਕੋਈ ਬੱਚਿਆਂ ਨੂੰ ਬਸਤੇ ਨਹੀਂ ਚੁਕਾਉਣੇ, ਅਸੀਂ ਕੋਈ ਬੱਚਿਆਂ ਦੇ ਹੱਥਾਂ 'ਚ ਕਿਤਾਬਾਂ ਨਹੀਂ ਫੜਾਉਣੀਆਂ। ਆਂਗਣਵਾੜੀ ਵਰਕਰਸ ਉਹਨਾਂ ਨੂੰ ਖੇਡਾਂ ਦੇ ਨਾਲ ਨਾਲ ਪੜ੍ਹਾਈ ਕਰਾਉਣਗੀਆਂ ਔਰ ਇਹ ਕਿਸ ਤਰ੍ਹਾਂ ਕਰਾਉਣਗੀਆਂ, ਇਹ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਔਰ ਇਸੇ ਤਰ੍ਹਾਂ ਹੀ ਅਸੀਂ ਮਿਸ਼ਨ ਆਰੰਭ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਪੇਰੈਂਟਸ ਨੂੰ ਇਨਵੋਲਵ ਕੀਤਾ। ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੇਰੈਂਟਸ ਅਸੀਂ ਗਰੁੱਪਸ ਦੇ ਵਿੱਚ ਇਨਵੋਲਵ ਕੀਤੇ, ਜਿਨ੍ਹਾਂ ਦੇ ਬੱਚੇ ਕਿ ਆਂਗਣਵਾੜੀ ਸੈਂਟਰਾਂ 'ਚ ਜਾਂਦੇ ਸੀ। ਉਹਨਾਂ ਪੇਰੈਂਟਸ ਨੂੰ ਰੋਜ਼ਾਨਾ ਗਤੀਵਿਧੀਆਂ ਜਿਹੜੀਆਂ ਉਹ ਫੋਨਸ ਦੇ ਰਾਹੀਂ ਭੇਜੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਪ੍ਰੋਪਰ ਅਸੀਂ ਦੱਸਦੇ ਹਾਂ ਕਿ ਉਹਨਾਂ ਨੇ ਅੱਜ ਬੱਚੇ ਨੂੰ ਕੀ ਐਕਟੀਵਿਟੀ ਕਰਾਉਣੀ ਹੈ, ਅੱਜ ਕੀ ਸਿਖਾਉਣਾ ਹੈ। ਸੋ ਇਹ ਬੱਚਿਆਂ ਦਾ ਬੌਧਿਕ ਵਿਕਾਸ ਦੇ ਵਿੱਚ ਇੱਕ ਮੁੱਢਲੇ ਕਦਮ ਹੈ ਜਿਹੜੇ ਇਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਨੇ। ਇੱਥੇ ਇੱਕ ਗੱਲ ਵਰਣਨਯੋਗ ਹੈ ਕਿ ਜਿਹੜਾ ਪਾਠਕ੍ਰਮ ਅਸੀਂ ਆਂਗਣਵਾੜੀ ਸੈਂਟਰਾਂ 'ਚ ਲਾਗੂ ਕਰਨ ਜਾ ਰਹੇ ਹਾਂ, ਸੇਮ ਸਿਲੇਬਸ ਸਾਡੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਇਸ ਉਮਰ ਦੇ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ ਔਰ ਇਹੀ ਪਾਠਕ੍ਰਮ ਅਸੀਂ ਪਲੇਵੇ ਸਕੂਲਸ ਨੂੰ ਦੇਵਾਂਗੇ। ਸੋ ਜਿਹੜਾ ਆਉਣ ਵਾਲਾ ਐਕੈਡੈਮਿਕ ਸੈਸ਼ਨ ਹੋਏਗਾ, ਉਹਦੇ ਵਿੱਚ ਅਸੀਂ ਇਹ ਬਦਲਾਅ ਦੇਖਾਂਗੇ ਕਿ ਜਿਹੜੇ ਬੱਚੇ ਆਂਗਣਵਾੜੀ ਸੈਂਟਰਾਂ 'ਚ ਜਾ ਰਹੇ ਨੇ ਜਾਂ ਜਿਹੜੇ ਬੱਚੇ ਪਲੇਵੇ ਸਕੂਲਾਂ 'ਚ ਜਾ ਰਹੇ ਨੇ ਜਾਂ ਜਿਹੜੇ ਬੱਚੇ ਕੋਈ ਪ੍ਰਾਇਮਰੀ ਸਕੂਲ 'ਚ ਜਾ ਰਹੇ ਨੇ, ਉਹਨਾਂ ਨੂੰ ਇੱਕੋ ਜਿਹੀ ਸਿੱਖਿਆ ਦਿੱਤੀ ਜਾਵੇਗੀ। ਇਹ ਇੱਕ ਵੱਡਾ ਬਦਲਾਅ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਡੇ ਛੋਟੀ ਉਮਰ ਦੇ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਇਸ ਤੋਂ ਬਿਨਾਂ ਜਿਹੜੀ ਅਸੀਂ ਇਨਫਰਾਸਟ੍ਰਕਚਰ ਡਿਵੈਲਪ ਕੀਤਾ, ਉਹਦੇ ਵਿੱਚ ਮੈਂ ਦੱਸਿਆ ਸੀ ਕੁਝ ਮਹੀਨੇ ਪਹਿਲਾਂ ਕਿ ਅਸੀਂ ਹਜ਼ਾਰ ਆਂਗਣਵਾੜੀ ਸੈਂਟਰ ਜਿਹੜੇ ਨਵੇਂ ਬਣਾਉਣ ਜਾ ਰਹੇ ਹਾਂ। ਉਹਦੇ ਚੋਂ ਸਾਡੇ ਸੱਤ ਸੌ ਆਂਗਣਵਾੜੀ ਸੈਂਟਰ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਏ ਨੇ, ਬਿਲਕੁਲ ਆਧੁਨਿਕ ਤਰੀਕੇ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਖੁੱਲੇ ਕਮਰੇ, ਹਵਾਦਾਰ ਕਮਰੇ, ਨਾਲ ਪ੍ਰੋਪਰ ਕਿਚਨ, ਨਾਲ ਬੇਬੀ ਟਾਇਲਟ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਡਲਟਸ ਤੋਂ ਬਿਨਾਂ ਛੋਟੇ ਬੱਚਿਆਂ ਦੇ ਲਈ ਜਿਹੜੇ ਆਧੁਨਿਕ ਟਾਇਲਟਸ ਤਿਆਰ ਕੀਤੇ ਗਏ ਨੇ। ਔਰ ਬਾਲਾ ਪੇਂਟਿੰਗਸ, ਜਿਨ੍ਹਾਂ ਦਾ ਮੁੱਖ ਉਦੇਸ਼ ਇਹ ਹੈ ਕਿ ਬੱਚੇ ਕੰਧਾਂ ਦੇ ਉੱਤੇ ਰੰਗਾਂ ਦੇ ਨਾਮ ਜਾਂ ਕੋਈ ਗਿਣਤੀ ਸਿੱਖਣਗੇ, ਪਹਾੜੇ ਸਿੱਖਣਗੇ, ਉਹ ਸਾਰਾ ਕੁਝ ਬਾਲਾ ਪੇਂਟਿੰਗ ਦਾ ਇੱਕ ਮਕਸਦ ਰਹੇਗਾ ਕਿ ਛੋਟੇ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਸਿਖਾਉਣਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਵੇਂ ਆਂਗਣਵਾੜੀ centre with furnished furniture, proper furniture ਹੋਏਗਾ, ਕਿਉਂਕਿ ਹੁਣ ਤੱਕ ਅਸੀਂ ਇਹ ਸੁਣਦੇ ਆਉਂਦੇ ਸੀ ਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਤਾਂ ਬੱਚੇ ਦਰੀਆਂ ਤੇ ਬੈਠ ਕੇ ਪੜ੍ਹਦੇ ਨੇ ਜਾਂ ਭੁੰਜੇ ਬਿਠਾ ਦਿੱਤਾ ਜਾਂਦਾ। ਉਹ ਸਾਰਾ ਕੁਝ ਜੋ ਇੱਕ ਬਦਲਦੀ ਤਸਵੀਰ ਅਸੀਂ ਦੇਖਾਂਗੇ ਕਿ ਪ੍ਰੋਪਰ ਫਰਨੀਚਰ ਬੱਚਿਆਂ ਦੇ ਲਈ ਵੀ ਔਰ ਜੋ ਸਾਡੀਆਂ ਆਂਗਣਵਾੜੀ ਵਰਕਰ ਜੋ ਉੱਥੇ ਮਿਹਨਤ ਕਰਦੀਆਂ ਨੇ ਉਹਨਾਂ ਦੇ ਲਈ, ਪਲੱਸ ਉਹਦੇ ਵਿੱਚ ਗਰੋਥ ਮੋਨੀਟਰਿੰਗ ਡਿਵਾਈਸਸ, ਕਿਉਂਕਿ ਬੱਚਿਆਂ ਨੂੰ ਸਿਰਫ ਅਸੀਂ ਪੜ੍ਹਾਉਣਾ ਨਹੀਂ, ਉਹਨਾਂ ਦਾ ਪੋਸ਼ਣ ਵੀ ਉਨਾ ਹੀ ਇੰਪੋਰਟੈਂਸ ਹੈ, ਉਹਨਾਂ ਦੀ ਗਰੋਥ ਵੀ ਉਨੀ ਹੀ ਇੰਪੋਰਟੈਂਟ ਹੈ। ਸੋ ਇਹ ਜੋ ਇੱਕ ਨਵਾਂ ਇਨਫਰਾਸਟ੍ਰਕਚਰ ਪੰਜਾਬ ਦੇ ਵਿੱਚ ਕੁਝ ਮਹੀਨਿਆਂ 'ਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਇਹਦਾ ਇੱਕੋ ਹੀ ਮਕਸਦ ਹੈ ਪੰਜਾਬ ਸਰਕਾਰ ਦਾ ਕਿ ਪੰਜਾਬ ਦਾ ਹਰ ਬੱਚਾ ਜਿਸਮਾਨੀ ਤੌਰ ਤੇ ਵੀ ਸੁਰੱਖਿਅਤ ਹੋਵੇ, ਪੰਜਾਬ ਦਾ ਹਰ ਬੱਚਾ ਪੜ੍ਹਿਆ ਲਿਖਿਆ ਹੋਵੇ ਔਰ ਪੰਜਾਬ ਦਾ ਹਰ ਬੱਚਾ ਇਸ ਤਰ੍ਹਾਂ ਦਾ ਹੋਵੇ ਕਿ ਉਸ ਦੇ ਵਿੱਚ ਪੂਰਾ ਆਤਮ ਵਿਸ਼ਵਾਸ ਹੋਵੇ ਕਿ ਉਸਨੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ। ਬਹੁਤ ਸ਼ੁਕਰੀਆ।
ਮੈਡਮ, ਦੋ ਤਿੰਨ ਚੀਜ਼ਾਂ ਕਲੀਅਰ ਕਰੋ। ਅਹ, ਇੱਕ ਤਾਂ ਤੁਸੀਂ ਪੋਰਟਲ ਸ਼ੁਰੂ ਕਰ ਰਹੇ ਹੋ, ਸਰਕਾਰੀ ਡਾਟਾ ਤੁਹਾਡੇ ਕੋਲ ਹੈ।